Waheguruji. Satnam Sri Waheguru Sahib JIO. ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਕੈ ਬਿਕ ਖਾਈ। ਮਾਇਆ ਮੋਹ ਭਰਮ ਬੇਬੋਲੇ, ਸਤਦਾਰਾ ਸੋ ਪ੍ਰੀਤ ਲਗਾਈ। ਏਕੋ ਤਾਂ ਬੰਦ ਸੁਨਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਦਰਸ਼ਨ ਮੰਗੋ ਦੇਹ ਪਿਆਰੇ, ਤੁਮਰੀ ਸੇਵਾ ਮੈਂ ਕੌਣ ਕੌਣ ਨ ਤਾਰੇ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਕਾਹੂ ਸੰਗ ਨ ਚਾਲਈ, ਮਾਇਆ ਜੰਜਾਲ। ਕਾਹੂ ਸੰਗ ਨ ਚਾਲਈ, ਮਾਇਆ ਜੰਜਾਲ। ਓਢ ਸੁਧਾਰੇ ਛਤਰਪਤ, ਸੰਤਨ ਕੈ ਖਿਆਲ। ਰਹਾਉ। ਅਹੰ ਬੁੱਧ ਕੋ ਵਿਣਸਨਾ, ਏ ਧੁਰ ਕੀ ਢਾਲ। ਬਹੁ ਜੂਨੀ ਜਨਮੈ ਮਰਗੈ, ਵਿਖਿਆ ਵਿਕਰਾਲ। ਸਤ ਵਚਨ ਸਾਧੂ ਕਹਵੈ, ਨਿਤ ਜਪੈ ਗੋਪਾਲ। ਸਿਮਰ ਸਿਮਰ ਨਾਨਕ ਤਰੇ, ਹਰਿ ਕੇ ਰੰਗ ਲਾਲ। ਸਤ ਵਚਨ ਸਾਧੂ ਕਹਵੈ, ਨਿਤ ਜਪੈ ਗੋਪਾਲ। ਸਿਮਰ ਸਿਮਰ ਨਾਨਕ ਤਰੇ, ਹਰਿ ਕੇ ਰੰਗ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।